ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ YouTube channel punjabi story teshan ਤੇ ਤੇ ਮੈਂ ਤੁਹਾਡੀ ਆਪਣੀ Jassi sandhu. ਲਾਲਾ ਜੀ ਦਾ ਲਿਖਿਆ ਬਹੁਤ ਹੀ ਪਿਆਰਾ novel ਟਾਹਲੀ ਵਾਲਾ ਖ਼ੇਤ ਦਾ ਦੂਸਰਾ ਭਾਗ। ਤੇ ਜੇ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਪਹਿਲਾਂ ਪਲੀਜ਼ ਕਰ ਦਿਓ। ਤੇ ਉਹ ਆਪਣੀ ਜ਼ਿੰਦਗੀ ਚੋਂ ਗੁਆਚ ਗਿਆ। ਸਾਲ ਉੱਨੀ ਸੌ ਚੁਤਾਲੀ ਜਦ ਵਰਲਡ ਵਾਰ ਦੋ ਪੂਰੇ ਜ਼ੋਰਾਂ ਤੇ ਲੜੀ ਜਾ ਰਹੀ ਸੀ, ਘਰ ਦੀ ਗਰੀਬੀ ਤੋਂ ਤੰਗ ਆ ਕੇ ਉਹਦਾ ਪਿਓ ਈਸ਼ਰ ਸਿੰਘ ਫੌਜ ਚੋਂ ਭਰਤੀ ਹੋ ਗਿਆ ਸੀ। ਬਸ ਐਸਾ ਰੰਗਰੂਟ ਬਣ ਕੇ ਫਰਾਂਸ ਚੋਂ ਲੜਨ ਗਿਆ, ਫਿਰ ਅੱਜ ਤੱਕ ਨਹੀਂ ਪਰਤਿਆ। ਪਤਾ ਨਹੀਂ ਉਹ ਬਰਫ਼ਾਂ ਥੱਲੇ ਦੱਬਿਆ ਗਿਆ ਸੀ ਜਾਂ ਦੁਸ਼ਮਣ ਦੀ ਕੈਦ ਵਿੱਚ ਚਲਾ ਗਿਆ ਸੀ, ਉਹਦਾ ਕੋਈ ਪਤਾ ਨਹੀਂ ਸੀ ਲੱਗਾ। ਉਦੋਂ ਅਰਜਨ ਸਿੰਘ ਦੀ ਉਮਰ ਮਸਾਂ ਕੋਈ ਛੇ ਸੱਤ ਸਾਲ ਦੀ ਸੀ। ਅਰਜਨ ਦੀ ਮਾਂ ਬਚਨੋਂ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਸੀ। ਉਹ ਸੋਚਦੀ ਜੇ ਮਰੇ ਦੀ ਖਬਰ ਹੀ ਆ ਜਾਂਦੀ ਤਾਂ ਉਹ ਚੰਦਰੇ ਦੀ ਉਡੀਕ ਮੁੱਕ ਜਾਂਦੀ, ਪਰ ਉਹ ਤਾਂ ਬਚਨ ਕੌਰ ਨੂੰ ਮੰਝਦਾਰ ਛੱਡ ਗਿਆ ਸੀ। ਜਿਵੇਂ ਕੋਈ ਮਲਾਹ ਕਿਸੇ ਕਿਸ਼ਤੀ ਨੂੰ ਸਮੁੰਦਰ ਵਿਚਾਲੇ ਲਵਾਰਸ ਛੱਡ ਕੇ ਕਿਤੇ ਕਿਸੇ ਹੋਰ ਜਹਾਜ਼ ਤੇ ਫਰਾਰ ਹੋ ਜਾਵੇ, ਉਹ ਲਵਾਰਸ ਕਿਸ਼ਤੀ ਲਹਿਰਾਂ ਨਾਲ ਟਕਰਾਉਂਦੀ ਰਵੇ, ਨਾ ਤਾਂ ਉਹਨੂੰ ਆਪਣੀ ਅਗਲੀ ਮੰਜ਼ਿਲ ਪਤਾ ਹੋਵੇ ਤੇ ਨਾ ਪਿੱਛੇ ਮੋੜਨ ਵਾਲਾ ਮਲਾਹ ਉਹਦੇ ਨਾਲ ਹੋਵੇ। ਬਚਨ ਕੌਰ ਨੂੰ ਆਪਣੀ ਜ਼ਿੰਦਗੀ ਉਹ ਲਵਾਰਸ ਕਿਸ਼ਤੀ ਵਾਂਗ ਲੱਗਦੀ, ਪਰ ਜ਼ਿੰਦਗੀ ਤਾਂ ਕੱਟਣੀ ਹੀ ਸੀ। ਛੇ ਸੱਤ ਸਾਲ ਦੇ ਮਾਸੂਮ ਨੂੰ ਲੈ ਕੇ ਕਿਸ ਦਾ ਦਰ ਖੜਕਾਉਂਦੀ। ਉੱਦਾਂ ਇੱਕ ਭਰਾ ਸੀਗਾ ਈਸ਼ਰ ਸਿਉਂ ਦਾ, ਮੰਗਲ ਸਿੰਘ, ਜਾਣੀ ਕਿ ਅਰਜਨ ਸਿਉਂ ਦਾ ਚਾਚਾ, ਪਰ ਸਿਰੇ ਦਾ ਪੋਸਤੀ। ਪਰ ਜਿਵੇਂ ਵੀ ਸੀ, ਘਰ ਚੋਂ ਉਹਦਾ ਆਸਰਾ ਬਹੁਤ ਸੀ ਬਚਨ ਕੌਰ ਨੂੰ ਜ਼ਿੰਦਗੀ ਕੱਟਣ ਲਈ। ਬਾਕੀ ਰੱਬ ਨੇ ਉਹਨੂੰ ਇੱਕ ਪੁੱਤ ਦੇ ਦਿੱਤਾ ਸੀ, ਜਿਸ ਨੇ ਦਿਨਾਂ ਵਿੱਚ ਗੱਭਰੂ ਹੋ ਜਾਣਾ ਸੀ ਤੇ ਆਪਣੀ ਮਾਂ ਦੇ ਸਾਰੇ ਦੁੱਖ ਆਪਣੇ ਮੋਢਿਆਂ ਤੇ ਚੱਕ ਲੈਣੇ ਸਨ। ਬਚਨ ਕੌਰ ਅਰਜਨ ਨੂੰ ਖੁੱਲ੍ਹਾ ਦੁੱਧ ਘਿਓ ਖਾਣ ਨੂੰ ਦਿੰਦੀ। ਸੁੱਖ ਨਾਲ ਘਰੇ ਤਿੰਨ ਲਵੇਰੀਆਂ ਖੜੀਆਂ ਸੀ। ਦਿਨਾਂ ਵਿੱਚ ਹੀ ਅਰਜਨ ਗੱਭਰੂ ਜਵਾਨ ਲੱਗਣ ਲੱਗ ਗਿਆ ਸੀ। ਅਰਜਨ ਜਦੋਂ ਦਸ ਕੁ ਸਾਲ ਦਾ ਹੋਇਆ ਤਾਂ ਸਾਲ ਸੰਤਾਲੀ ਚੜ੍ਹ ਗਿਆ ਸੀ। ਸਾਡੀ ਪੜ੍ਹੀ ਲਿਖੀ ਭਾਸ਼ਾ ਚੋਂ ਆਜ਼ਾਦੀ ਵਾਲਾ ਸਾਲ ਤੇ ਸਾਡੇ ਬਜ਼ੁਰਗਾਂ ਦੀ ਭਾਸ਼ਾ ਚੋਂ ਹੱਲਿਆਂ ਵਾਲਾ ਵਰ੍ਹਾ। ਥਾਂ ਥਾਂ ਵੱਢ ਟੁੱਕ ਹੋ ਰਹੀ ਸੀ। ਬੰਦੇ ਹੈਵਾਨ ਬਣ ਗਏ ਸਨ। ਆਪਣੀਆਂ ਭੈਣਾਂ ਦੀਆਂ ਗੈਰ ਮਜ਼੍ਹਬੀ ਵੀਰ ਵੀਰ ਕਹਿਣ ਵਾਲੀਆਂ ਸਹੇਲੀਆਂ ਵੀ ਹਵਸ ਦਾ ਸ਼ਿਕਾਰ ਬਣਾ ਲਈਆਂ ਗਈਆਂ। ਖੇਤਾਂ ਚੋਂ ਖਾਲਾਂ ਵੱਟਾਂ ਤੇ ਰੋਲ ਦਿੱਤੀਆਂ ਗਈਆਂ ਉਹਨਾਂ ਦੀਆਂ ਇੱਜ਼ਤਾਂ। ਉਹ ਬਥੇਰੇ ਵਾਸਤੇ ਪਾਉਂਦੀਆਂ ਰਹੀਆਂ ਕਿ ਵੀਰੇ, ਤੇਰੀਆਂ ਭੈਣਾਂ ਨਾਲ ਖੇਡ ਕੇ ਜਵਾਨ ਹੋਈਆਂ, ਤੇਰੀਆਂ ਭੈਣਾਂ ਨਾਲ ਬੈਠ ਬੈਠ ਕੇ ਛੱਪ ਪਾਉਂਦੀਆਂ ਰਹੀਆਂ, ਤੇਰੀਆਂ ਭੈਣਾਂ ਨਾਲ ਬੈਠ ਦਰੀਆਂ ਬੁਣ ਉਹਨਾਂ ਦਾ ਦਾਜ ਤਿਆਰ ਕਰਦੀਆਂ ਰਹੀਆਂ। ਤੂੰ ਵੀ ਤਾਂ ਵੀਰਾ ਭੈਣ ਹੀ ਬੋਲਦਾ ਰਿਹਾ ਅੱਜ ਤੱਕ ਸਾਨੂੰ।
ਬੜੇ ਖੁਦਾ ਤੇ ਵਾਹਿਗੁਰੂ ਦੇ ਵਾਸਤੇ ਦਿੰਦੀਆਂ ਰਹੀਆਂ ਉਹ ਮਾਸੂਮ ਜਿੰਦਾਂ, ਪਰ ਮੂੰਹ ਬੋਲੇ ਭਰਾਵਾਂ ਦੇ ਕੰਨ ਬੋਲੇ ਹੋ ਚੁੱਕੇ ਸਨ। ਨਹੀਂ ਸੁਣੇ ਉਹਨਾਂ ਦੇ ਤਰਲੇ ਤੇ ਹਾੜੇ, ਨਹੀਂ ਸੁਣੀਆਂ ਮਾਸੂਮਾਂ ਦੀਆਂ ਚੀਕਾਂ। ਪਹਿਲਾਂ ਬਲਾਤਕਾਰ ਕੀਤੇ, ਫਿਰ ਛੁਰੇ ਤੇ ਬਰਛੇ ਮਾਰ ਕੇ ਢਿੱਡ ਪਾੜ ਦਿੱਤੇ ਗਏ। ਕਈਆਂ ਦੀਆਂ ਜਿਉਂਦੇ ਜੀ ਦੁੱਧ ਵਾਲੀਆਂ ਛਾਤੀਆਂ ਕੱਟ ਦਿੱਤੀਆਂ ਗਈਆਂ। ਬਲਾਤਕਾਰ ਕਰਨ ਵਾਲੇ ਤਾਂ ਚਲੋ ਮੂੰਹ ਬੋਲੇ ਭਰਾ ਸੀ, ਪਰ ਸਕੇ ਭਰਾਵਾਂ ਨੇ ਵੀ ਆਪਣੇ ਹੱਥੀਂ ਵੱਢ ਕੇ ਆਪਣੀਆਂ ਸਕੀਆਂ ਭੈਣਾਂ ਖੂਹਾਂ 'ਚੋਂ ਸੁੱਟ ਦਿੱਤੀਆਂ ਸਨ ਕਿ ਕਿਤੇ ਰਾਹ ਜਾਂਦਿਆਂ ਕਾਫਲੇ ਤੇ ਹਮਲਾ ਨਾ ਹੋ ਜਾਵੇ ਤੇ ਵੀਹ ਵੀਹ ਲੋਕ ਲੁੱਟ ਨਾ ਲੈਣ ਉਹਨਾਂ ਦੀਆਂ ਭੈਣਾਂ ਦੀਆਂ ਇੱਜ਼ਤਾਂ। ਇਨਸਾਨੀਅਤ ਦਾ ਘਾਣ ਹੋ ਰਿਹਾ ਸੀ। ਭੁੱਖੇ ਤੇ ਬੇਵਸ ਜਾਂਦੇ ਕਾਫਲੇ ਤੇ ਹਮਲਾ ਕਰਕੇ ਲੁੱਟ ਲਿਆ ਜਾਂਦਾ। ਉਹਨਾਂ ਦੇ ਬੇਜ਼ੁਬਾਨ ਭੁੱਖੇ ਪਿਆਸੇ ਬਲਦ ਤੱਕ ਮਾਰ ਦਿੱਤੇ ਜਾਂਦੇ। ਗੱਡਿਆਂ ਤੇ ਬੈਠੀਆਂ ਡਰ ਨਾਲ ਕੰਬਦੀਆਂ ਕੁੜੀਆਂ ਨੂੰ ਧੱਕੇ ਨਾਲ ਚੁੱਕ ਲਿਆ ਜਾਂਦਾ। ਪਾਕਿਸਤਾਨ ਤੋਂ ਆਉਣ ਵਾਲੇ ਹਿੰਦੂ ਸਿੱਖਾਂ ਨਾਲ ਵੀ ਇਹੀ ਹੋ ਰਿਹਾ ਸੀ ਤੇ ਇਧਰੋਂ ਜਾਣ ਵਾਲੇ ਮੁਸਲਮਾਨਾਂ ਨਾਲ ਵੀ ਏਦਾਂ ਹੀ ਹੋ ਰਿਹਾ ਸੀ। ਅਚਾਨਕ ਆ ਕੇ ਬੀਬੀ ਫਾਤਮਾ ਉਹਨਾਂ ਦੇ ਲੱਕੜ ਦੇ ਬੂਹੇ 'ਚੋਂ ਵੱਜੀ। ਸਵੇਰ ਦਾ ਮੂੰਹ ਹਨੇਰੇ ਦਾ ਵਕਤ ਸੀ। ਲੱਕੜ ਦੇ ਬੂਹੇ 'ਚੋਂ ਫਸਾਈ ਲੱਕੜ ਜਰ ਕਰਦੀ ਟੁੱਟ ਗਈ ਤੇ ਬੂਹਾ ਖੁੱਲਦਿਆਂ ਹੀ ਉਹ ਅਰਜਨ ਸਿੰਘ ਦੇ ਵਿਹੜੇ 'ਚੋਂ ਆਣ ਡਿੱਗੀ। ਸ਼ਾਇਦ ਉਹ ਸਵੇਰੇ ਮੂੰਹ ਹਨੇਰੇ ਖੇਤਾਂ 'ਚੋਂ ਜੰਗਲ ਪਾਣੀ ਗਈ ਹੋਊ, ਕਿਉਂਕਿ ਪਿੰਡਾਂ ਦੀਆਂ ਸੁਆਣੀਆਂ ਉਦੋਂ ਸਵੇਰੇ ਸਵੇਰੇ ਬੰਦਿਆਂ ਦੇ ਖੇਤ ਜਾਣ ਤੋਂ ਪਹਿਲਾਂ ਪਹਿਲਾਂ ਮੂੰਹ ਹਨੇਰੇ ਕਿਰਿਆ ਖੇਤਾਂ ਵਿੱਚ ਸੋਧ ਆਇਆ ਕਰਦੀਆਂ ਸਨ। ਅਚਾਨਕ ਉਹ ਅਰਜਨ ਸਿਉਂ ਕੇ ਵਿਹੜੇ 'ਚੋਂ ਆਣ ਡਿੱਗੀ। ਉਹਦੇ ਢਿੱਡ ਵਿੱਚ ਇੱਕ ਬਰਛੀ ਖੁੱਭੀ ਹੋਈ ਸੀ। ਫਾਤਮਾ ਨੇ ਇੱਕ ਹੱਥ ਨਾਲ ਘੁੱਟ ਕੇ ਢਿੱਡ ਫੜਿਆ ਹੋਇਆ ਸੀ ਤੇ ਕਦੇ-ਕਦੇ ਬੁੱਲ੍ਹ ਅੰਦਰ ਨੂੰ ਮੋੜ, ਕਦੇ ਮੂੰਹ ਖੋਲ੍ਹ ਸਾਹ ਛੱਡਦੀ, ਸਾਹ ਲੈਂਦੀ, ਅੱਖਾਂ ਖੋਲ੍ਹਦੀ ਤੇ ਬੰਦ ਕਰਦੀ ਉਹ ਦਰਦ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੀ ਸੀ। ਉਹਨੇ ਇੱਕ ਹੱਥ ਆਪਣੀ ਸਲਵਾਰ ਨੂੰ ਪਾ ਰੱਖਿਆ ਸੀ। ਸ਼ਾਇਦ ਪਹਿਲਾਂ ਉਹਦੀ ਪੱਤ ਲੁੱਟੀ ਗਈ ਸੀ, ਸਲਵਾਰ ਦਾ ਨਾਲਾ ਤੋੜ ਦਿੱਤਾ ਗਿਆ ਸੀ। ਇੱਕ ਹੱਥ ਨਾਲ ਉਹਨੇ ਨੇਫੇ ਕੋਲੋਂ ਸਲਵਾਰ ਫੜੀ ਹੋਈ ਸੀ। ਉਹਨੇ ਡਿੱਗਦੀ ਨੇ ਅਰਜਨ ਸਿਉਂ ਦੀ ਮਾਂ ਬਚਨ ਕੌਰ ਨੂੰ ਆਵਾਜ਼ ਮਾਰੀ, ਭੈਣੇ! ਇਸ ਤੋਂ ਅੱਗੇ ਜਿਵੇਂ ਆਵਾਜ਼ ਹੀ ਨਾ ਨਿਕਲੀ ਹੋਵੇ ਉਸ ਵਿਚਾਰੀ ਦੀ। ਉਹ ਦਰਦ ਨਾਲ ਕਰਾਹ ਉੱਠੀ। ਬਚਨ ਕੌਰ ਭੱਜ ਕੇ ਆਈ। ਉਸਨੇ ਫਾਤਮਾ ਦਾ ਸਿਰ ਆਪਣੀ ਗੋਦੀ 'ਚੋਂ ਰੱਖ ਲਿਆ। ਫਾਤਮਾ ਦੇ ਵਾਲ ਖਿਲਰੇ ਹੋਏ ਸਨ, ਕੱਪੜੇ ਫਟੇ ਹੋਏ ਸਨ। ਅਰਜਨ ਸਿਉਂ ਉਦੋਂ ਕੋਈ ਦਸ ਕੁ ਸਾਲ ਦਾ ਸੀ, ਪਰ ਪਸ਼ੂ ਡੰਗਰ ਉਹੀ ਸਾਂਭਦਾ ਸੀ। ਉਹ ਬਾਹਰੋਂ ਡੰਗਰਾਂ ਵਾਲੇ ਵਾੜੇ 'ਚੋਂ ਚੋ ਕੇ ਦੁੱਧ ਦੀ ਬਾਲਟੀ ਘਰ ਲਿਆ ਰਿਹਾ ਸੀ। ਜਦੋਂ ਉਹਨੇ ਵਿਹੜੇ 'ਚੋਂ ਡਿੱਗੀ ਪਈ ਮਾਸੀ ਫਾਤਿਮਾ ਨੂੰ ਦੇਖਿਆ, ਉਦੋਂ ਹੱਥੋਂ ਦੁੱਧ ਦੀ ਬਾਲਟੀ ਛੁੱਟ ਗਈ ਤੇ ਵਿਹੜੇ ਵਿੱਚ ਦੁੱਧ ਦਾ ਛੱਪੜ ਲੱਗ ਗਿਆ। ਅਰਜਨ ਸਿਉਂ ਵੀ ਭੱਜ ਕੇ ਫਾਤਿਮਾ ਕੋਲ ਆ ਗਿਆ। ਕੀ ਹੋਇਆ ਮਾਸੀ ਤੈਨੂੰ?
ਕੁਝ ਨਹੀਂ ਪੁੱਤ, ਲੋਕ ਮਜ਼ਹਬ ਦੇ ਨਾਂ ਤੇ ਐਦਾਂ ਦੇ ਧਰਮ ਕਮਾਉਣ ਲੱਗ ਪਏ ਨੇ। ਫਿਰ ਉਹ ਬਚਨ ਕੌਰ ਵੱਲ ਮੂੰਹ ਕਰਦੀ ਬੋਲੀ, ਭੈਣੇ, ਮੇਰੇ ਤੋਂ ਬਾਅਦ ਮੇਰੀ ਧੀ ਨਸੀਰਾਂ ਦਾ ਖਿਆਲ ਰੱਖੀਂ, ਕਿਤੇ ਬਿਨਾਂ ਮਾਂ ਤੋਂ ਰੁਲ ਨਾ ਜਾਵੇ। ਉਹ ਮਾਸੂਮ, ਉਹਨੇ ਖੂਨ ਨਾਲ ਲਿਬੜੇ ਹੱਥ ਬਚਨ ਕੌਰ ਅੱਗੇ ਜੋੜ ਦਿੱਤੇ। ਕੁਝ ਨਹੀਂ ਹੁੰਦਾ ਫਾਤਿਮਾ ਤੈਨੂੰ, ਮੈਂ ਹੁਣੇ ਅਰਜਨ ਨੂੰ ਭੇਜਦੀ ਆਂ, ਵੈਦ ਨੂੰ ਬੁਲਾ ਲਿਆਉਂਦਾ ਭੱਜ ਕੇ। ਨਹੀਂ ਨਹੀਂ ਭੈਣੇ, ਐਨਾ ਵਕਤ ਨਹੀਂ ਆ, ਹੁਣ ਤਾਂ ਰੱਬ ਨੂੰ ਜਾ ਕੇ ਪੁੱਛਣਾ ਕਿ ਤੈਨੂੰ ਦਰਦ ਨਹੀਂ ਹੋਇਆ? ਐਨੀਆਂ ਲਾਸ਼ਾਂ ਵੇਖ ਕੇ, ਘਰ ਬਾਰ ਸੜਦੇ ਵੇਖ ਤੈਨੂੰ ਸੇਕ ਨਹੀਂ ਲੱਗਾ? ਤੇਰੇ ਕੰਨਾਂ ਨੂੰ ਕਿਉਂ ਨਹੀਂ ਸੁਣੀਆਂ ਉਹਨਾਂ ਕੁੜੀਆਂ ਦੀਆਂ ਚੀਕਾਂ ਜਿਨ੍ਹਾਂ ਦੀਆਂ ਕਿਰਪਾਨਾਂ ਨਾਲ ਦੁੱਧ ਵਾਲੀਆਂ ਛਾਤੀਆਂ ਵੱਢ ਦਿੱਤੀਆਂ ਗਈਆਂ? ਕੀ ਰੱਬਾ ਤੂੰ ਬੋਲਾ ਏ? ਅਰਜੁਨ ਮੇਰਾ ਪੁੱਤ ਬਣ ਕੇ ਆਖਰੀ ਵਾਰ ਇੱਕ ਕੰਮ ਕਰ ਦੇ। ਬੋਲ ਮਾਸੀ, ਬੋਲ ਤਾਂ ਸਹੀ। ਅਰਜਨ ਕੰਬਦੀ ਆਵਾਜ਼ ਚੋਂ ਬੋਲਿਆ, ਜਾ ਨਸੀਰਾਂ ਨੂੰ ਚੱਕ ਲਿਆ ਘਰੋਂ ਜਾ ਕੇ। ਆਖਰੀ ਸ਼ਬਦ ਉਹਦੇ ਮੂੰਹੋਂ ਟੁੱਟ-ਟੁੱਟ ਕੇ ਨਿਕਲ ਰਹੇ ਸਨ। ਬਰਛੀ ਉਹਦੇ ਪੇਟ ਚੋਂ ਪੂਰੀ ਤਰ੍ਹਾਂ ਖੁੱਭੀ ਹੋਈ ਸੀ। ਅਰਜਨ ਉਸੇ ਵੇਲੇ ਭੱਜ ਕੇ ਫਾਤਿਮਾ ਦੇ ਘਰੋਂ ਉਹਦੀ ਧੀ ਨੂੰ ਚੱਕ ਲਿਆਇਆ। ਫਾਤਿਮਾ ਦਾ ਘਰ ਅਰਜਨ ਸਿਉਂ ਕੇ ਪਿਛਲੇ ਪਾਸੇ ਸੀ। ਫਾਤਿਮਾ ਨੇ ਅਰਜਨ ਤੋਂ ਆਪਣੀ ਧੀ ਨੂੰ ਲਹੂ ਲਿਬੜੇ ਹੱਥਾਂ ਨਾਲ ਫੜ ਲਿਆ। ਨਸੀਰਾਂ ਰੋ ਰਹੀ ਸੀ। ਉਦੋਂ ਕੋਈ ਸਾਲ ਕੁ ਦੀ ਮਸਾਂ ਹੀ ਹੋਣੀ ਆ। ਫਾਤਿਮਾ ਟਿਕ ਟਿੱਕੀ ਲਾਈ ਉਸ ਵੱਲ ਵੇਖ ਰਹੀ ਸੀ। ਉਹਦੇ ਬੁੱਲ੍ਹ ਕੰਬ ਰਹੇ ਸਨ। ਉਹਦੇ ਅੰਦਰੋਂ ਕੋਈ ਬੋਲ ਨਹੀਂ ਸੀ ਨਿਕਲ ਰਿਹਾ। ਫਿਰ ਉਹ ਨਸੀਰਾਂ ਨੂੰ ਬਚਨੋਂ ਦੀ ਝੋਲੀ ਪਾਉਂਦੀ ਬੋਲੀ, ਲੈ ਭੈਣੇ, ਅੱਜ ਤੋਂ ਇਹ ਤੇਰੀ ਹੋਈ। ਅੱਜ ਮੇਰੀ ਧੀ ਨੂੰ ਪਾਲ ਲਵੀਂ। ਅੱਜ ਤੇਰੇ ਬਿਨਾਂ ਸਿਰਫ ਇੱਕ ਖੁਦਾ ਗਵਾਹ ਏ। ਅਰਜੁਨ, ਆ ਬੋਚ ਕੇ ਬਰਛੀ ਕੱਢ ਤੇ ਫਿਰ ਭੱਜ ਕੇ ਵੈਦ ਨੂੰ ਸੱਦ ਲਿਆ। ਬਚਨੋਂ ਚੁੰਨੀ ਦੇ ਲੜ ਨਾਲ ਅੱਖਾਂ ਪੂੰਝਦੀ ਬੋਲੀ। ਪਰ ਜਦ ਅਰਜਨ ਨੇ ਬਰਛੀ ਬਾਹਰ ਖਿੱਚੀ ਤਾਂ ਫਾਤਿਮਾ ਦਾ ਨਾੜਾਂ ਦਾ ਗੁੱਛਾ ਬਾਹਰ ਨਿਕਲ ਆਇਆ, ਕਿਉਂਕਿ ਬਰਛੀ ਦੰਦਿਆਂ ਵਾਲੀ ਸੀ ਤੇ ਜ਼ਾਲਮਾਂ ਢਿੱਡ ਚੋਂ ਮਾਰ ਕੇ ਉਹਨੂੰ ਵੱਟਾ ਹੀ ਦੇ ਦਿੱਤਾ ਸੀ, ਜਿਸ ਨਾਲ ਨਾੜਾਂ ਬਰਛੀ ਨਾਲ ਲਪੇਟੀਆਂ ਗਈਆਂ ਸਨ। ਫਾਤਿਮਾ ਦੇ ਫੱਟ ਚੋਂ ਇੱਕ ਲਹੂ ਦਾ ਪਰਨਾਲਾ ਵਹਿ ਤੁਰਿਆ ਤੇ ਉਹ ਦਰਦ ਨਾਲ ਬੁਰੀ ਤਰ੍ਹਾਂ ਤੜਫਣ ਲੱਗ ਪਈ, ਹੱਥ ਪੈਰ ਮਾਰਨ ਲੱਗੀ। ਇਦੋਂ ਪਹਿਲਾਂ ਕਿ ਅਰਜਨ ਵੈਦ ਨੂੰ ਬੁਲਾਉਣ ਲਈ ਜਾਂਦਾ, ਫਾਤਿਮਾ ਨੇ ਆਖਰੀ ਸਾਹ ਲਿਆ। ਉਹਦੀਆਂ ਅੱਖਾਂ ਚੋਂ ਨਿਕਲੇ ਹੰਝੂ ਕੰਨਾਂ ਕੋਲ ਆ ਕੇ ਰੁਕ ਗਏ। ਬਚਨ ਕੌਰ ਦੀ ਝੋਲੀ 'ਚ ਪਈ ਨਸੀਰਾਂ ਵਾਰ-ਵਾਰ ਮਰੀ ਪਈ ਆਪਣੀ ਮਾਂ ਵੱਲ ਬਾਹਾਂ ਉਲਾਰ ਰਹੀ ਸੀ। ਉਹਨੂੰ ਭੁੱਖ ਲੱਗੀ ਸੀ ਤੇ ਮਾਂ ਕੋਲੋਂ ਦੁੱਧ ਚੁੰਘਣਾ ਚਾਹੁੰਦੀ ਸੀ, ਪਰ ਉਸ ਮਾਸੂਮ ਨੂੰ ਕੀ ਖਬਰ ਸੀ ਕਿ ਉਹਨੂੰ ਦੁੱਧ ਚੁੰਘਾਉਣ ਵਾਲੀ ਥਾਂ ਚੰਦਰੀ ਆਜ਼ਾਦੀ ਦੀ ਹਨੇਰੀ ਨੇ ਖਾ ਲਈ।
ਹੁਣ ਕਦੇ ਤੈਨੂੰ ਉਹਨੇ ਦੁੱਧ ਨਹੀਂ ਚੁੰਘਾਉਣਾ, ਉਹਨੇ ਤਾਂ ਹੁਣ ਕਦੇ ਗਲ ਵੀ ਨਹੀਂ ਲਾਉਣਾ ਤੈਨੂੰ। ਵੱਡੇ ਦਿਨ ਚੜ੍ਹੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ। ਸਾਰੇ ਇਹੀ ਕਹਿ ਰਹੇ ਸੀ, ਕੱਖ ਨਾ ਰਵੇ ਐਸੇ ਪਾਪੀਆਂ ਦਾ ਜਿਨ੍ਹਾਂ ਇੱਕ ਮਾਸੂਮ ਕੋਲੋਂ ਉਹਦੀ ਮਾਂ ਖੋਹ ਲਈ। ਕਿਸੇ ਬਾਹਰਲੇ ਪਿੰਡ ਵਾਲਿਆਂ ਦਾ ਕੰਮ ਲੱਗਦਾ, ਆਪਣੇ ਪਿੰਡ ਦਾ ਤਾਂ ਨਹੀਂ ਕੋਈ ਏਦਾਂ ਕਰ ਸਕਦਾ। ਨਾਲੇ ਪਿੰਡ ਦੇ ਸਾਰੇ ਘਰਾਂ 'ਚੋਂ ਕੰਮ ਕਰਨ ਫਾਤਿਮਾ ਤਾਂ ਜਾਂਦੀ ਸੀ, ਸਾਰਾ ਪਿੰਡ ਤਾਂ ਜਾਣਦਾ ਸੀ ਇਹਨੂੰ। ਸ਼ਾਮ ਤੱਕ ਫਾਤਿਮਾ ਦੀ ਮਿੱਟੀ ਨੂੰ ਮਿੱਟੀ ਵਿੱਚ ਦੱਬ ਦਿੱਤਾ ਗਿਆ। ਫਾਤਿਮਾ ਪੰਜ ਕੁ ਸਾਲ ਪਹਿਲਾਂ ਇਸ ਪਿੰਡ ਵਿੱਚ ਆਈ ਸੀ ਕਰੀਮੂ ਨਾਲ ਨਿਕਾਹ ਕਰਕੇ। ਕਰੀਮੂ ਜਾਨੀ ਕਰਮੂਦੀਨ ਇਸ ਪਿੰਡ ਦਾ ਜੱਦੀ ਪੁਸ਼ਤੀ ਵਸਨੀਕ ਸੀ। ਉਹ ਦਾਦੇ ਪੜਦਾਦਿਆਂ ਤੋਂ ਐਸੇ ਪਿੰਡ ਰਹਿੰਦੇ ਸਨ। ਸਾਰੇ ਪਿੰਡ ਦਾ ਮਾਲ ਡੰਗਰ ਕਰੀਮੂ ਹੀ ਚਾਰਿਆ ਕਰਦਾ ਸੀ। ਪਿੰਡ ਵਾਲੇ ਬਦਲੇ 'ਚ ਉਹਨੂੰ ਕਣਕ, ਗੁੜ, ਬਾਜਰਾ, ਮੱਕੀ ਦੇ ਦਿੰਦੇ ਸਨ। ਵਿਆਹ ਸ਼ਾਦੀ ਤੇ ਕੋਈ ਘਰ ਦੋ ਜੋੜੀ ਕੱਪੜੇ ਵੀ ਦੇ ਦਿਆ ਕਰਦਾ ਸੀ। ਜਦੋਂ ਫਾਤਿਮਾ ਪਿੰਡ ਆਈ ਸੀ ਤਾਂ ਸਾਰੇ ਪਿੰਡ ਨੇ ਕੋਠਿਆਂ ਤੇ ਖੜ੍ਹ-ਖੜ੍ਹ ਉਸ ਨੂੰ ਵੇਖਿਆ ਸੀ। ਪਰੀਆਂ ਵਰਗੀ ਸੋਹਣੀ ਸੁਨੱਖੀ। ਆਂਢ ਗੁਆਂਢ ਅਗਰ ਉਸਨੇ ਕਿਸੇ ਘਰ ਪਹਿਲੀ ਵਾਰ ਪੈਰ ਪਾਇਆ, ਉਹ ਅਰਜਨ ਸਿਉਂ ਦੇ ਘਰੇ ਪਾਇਆ ਸੀ। ਭੈਣੇ, ਹੈਗਾ ਕੋਈ ਘਰੇ? ਉਹਨੇ ਸੰਗਦੀ ਸੰਗਦੀ ਨੇ ਘੁੰਡ ਕੱਢੀ। ਖੜੀ ਨੇ ਬੂਹਾ ਖੜਕਾ ਕੇ ਆਵਾਜ਼ ਮਾਰੀ ਸੀ, ਆ ਜਾ ਭਾਈ, ਕੌਣ ਆ? ਆ ਜਾ, ਅੱਗੇ ਲੰਘਿਆ। ਚੌਂਤਰੇ ਤੇ ਬੈਠੀ ਬਚਨ ਕੌਰ ਨੇ ਕੱਚੀ ਕੰਧੋਲੀ ਦੀਆਂ ਮੋਰੀਆਂ ਵਿਚਲੀ ਝਾਕਦਿਆਂ ਆਵਾਜ਼ ਦਿੱਤੀ। ਅਰਜਨ ਸਿੰਘ ਉਦੋਂ ਕੋਈ ਛੇ ਕੁ ਸਾਲ ਦਾ ਸੀ, ਆਪਣੀ ਮਾਂ ਕੋਲ ਪੀੜ੍ਹੀ ਤੇ ਬੈਠਾ ਸੀ। ਉਹ ਅੱਗੇ ਆ ਕੇ ਕੰਧੋਲੀ ਕੋਲ ਖੜੀ ਹੋ ਗਈ। ਨੀ ਭੈਣੇ, ਘੁੰਡ ਚੱਕ ਦੇ, ਹੈ ਨਹੀਂ ਕੋਈ ਬੰਦਾ ਘਰੇ? ਅਰਜਨ ਦਾ ਬਾਪੂ ਤਾਂ ਫੌਜ ਚੋਂ ਰੰਗਰੂਟ ਆ, ਉਹ ਤਾਂ ਬਾਹਰ ਗਿਆ ਜਹਾਜ਼ ਤੇ ਲੜਨ ਵਾਸਤੇ। ਆ ਗੋਰਿਆਂ ਦੀ ਲੜਾਈ ਆ ਕਿਸੇ ਮੁਲਕ ਨਾਲ ਭੈਣੇ। ਇਹ ਟੁੱਟ ਪੈਣੇ ਅੰਗਰੇਜ਼ ਵੀ ਨਾ ਕਿਸੇ ਨਾ ਕਿਸੇ ਨਾਲ ਆਡਾ ਲਾਈ ਰੱਖਦੇ ਆ ਤੇ ਅਸੀਂ ਘਰਾਂ 'ਚੋਂ ਬੈਠੀਆਂ ਉਡੀਕਦੀਆਂ ਰਹਿੰਦੀਆਂ, ਕਦੋਂ ਲਾਮ ਮੁੱਕੇ ਤੇ ਕਦੋਂ ਮੁੜਨ। ਤੇ ਅਰਜਨ ਦਾ ਚਾਚਾ ਉਹ ਉੱਦਾਂ ਹੀ ਘਰੇ ਨਹੀਂ ਆਉਂਦਾ, ਖੇਤ ਖੂਹ ਤੇ ਹੀ ਰਹਿੰਦਾ ਜਾਂ ਡੰਗਰਾਂ ਵਾਲੀ ਹਵੇਲੀ 'ਚ ਹੁੰਦਾ ਹਰ ਵੇਲੇ। ਜਦੋਂ ਫਾਤਿਮਾ ਨੇ ਕਾਲੀ ਚੁੰਨੀ ਦਾ ਪੱਲਾ ਮੁੱਖ ਤੋਂ ਪਾਸੇ ਕੀਤਾ ਤੇ ਐਦਾਂ ਲੱਗਾ ਜਿਵੇਂ ਕਾਲੀ ਬੱਦਲੀ ਦੇ ਓਹਲਿਓਂ ਚੰਨ ਨਿਕਲ ਆਇਆ ਹੋਵੇ, ਜਿਵੇਂ ਕੋਈ ਅਸਮਾਨੀ ਬਿਜਲੀ ਲਿਸ਼ਕ ਗਈ ਹੋਵੇ। ਅੱਛਾ, ਤੂੰ ਏ ਕਰੀਮੂ ਦੀ ਬਹੂ? ਮਖਿਆ ਖੋਰੇ ਪਤਾ ਨਹੀਂ ਕੌਣ ਆ। ਆਜਾ ਬਹਿ ਜਾ, ਆ ਪੀੜ੍ਹੀ ਖਿੱਚ ਲੈ ਉਰਾਂ ਨੂੰ। ਬਚਨ ਕੌਰ ਤਵੇ ਤੇ ਪਾਈ ਰੋਟੀ ਥਲਦੀ ਬੋਲੀ, ਪਰ ਉਹ ਚੌਂਤਰੇ ਦੀ ਕੱਚੀ ਕੰਧੋਲੀ ਦੇ ਪਰਲੇ ਪਾਸੇ ਖੜੀ ਹੀ ਬੋਲੀ, ਭੈਣੇ, ਮੈਂ ਤਾਂ ਅੱਗ ਲੈਣ ਆਈ ਆਂ, ਰਾਤ ਅੱਗ ਦੱਬਣੀ ਭੁੱਲ ਗਈ। ਸਵੇਰੇ ਚੁੱਲ੍ਹੇ ਕੋਲ ਜਾ ਕੇ ਵੇਖਿਆ ਤਾਂ ਉਂਤਰਿਆਂ ਦੀ ਸੁਆਹ ਪਈ ਸੀ ਨਿਰੀ ਪੂਰੀ। ਫਿਰ ਅਰਜਨ ਵੱਲ ਵੇਖਦੀ ਬੋਲੀ, ਤੂੰ ਕੀ ਕਰਦਾ ਸੀ ਪੁੱਤ? ਕੁਝ ਨਹੀਂ, ਆ ਬੇਬੇ ਨੇ ਆਟੇ ਦੀ ਚਿੜੀ ਬਣਾ ਕੇ ਦਿੱਤੀ ਆ, ਆਹ ਦੇਖੋ। ਅਰਜਨ ਫਾਤਿਮਾ ਨੂੰ ਚਿੜੀ ਦਿਖਾਉਂਦਾ ਬੋਲਿਆ, ਬੜੀ ਸੋਹਣੀ ਚਿੜੀ ਆ ਤੇਰੀ, ਲਿਆ ਮੈਨੂੰ ਦੇ ਦੇ। ਫਾਤਿਮਾ ਹੱਸਦੀ ਹੋਈ ਬੋਲੀ, ਨਹੀਂ ਨਹੀਂ ਨਹੀਂ, ਇਹ ਤਾਂ ਮੇਰੀ ਆ, ਤੂੰ ਬੇਬੇ ਤੋਂ ਹੋਰ ਬਣਵਾ ਲਾ।
ਅਰਜੁਨ ਭੋਲੇ ਜਿਹੇ ਮੂੰਹ ਨਾਲ ਬੋਲਿਆ, ਆ ਜਾ, ਬਹਿ ਵੀ ਜਾ ਹੁਣ, ਕਿਵੇਂ ਸੰਗਣ ਲੱਗੀ ਆ, ਜਿਵੇਂ ਮੈਂ ਤੇਰੀ ਜੇਠ ਹੁੰਨੀ ਆ। ਬਚਨ ਕੌਰ ਹੱਸਦੀ ਬੋਲੀ। ਉਹ ਪੀੜ੍ਹੀ ਖਿੱਚ ਬਚਨ ਕੌਰ ਕੋਲ ਬੈਠ ਗਈ। ਲਿਆ ਭੈਣੇ, ਫਿਰ ਕੋਈ ਕੰਮ ਹੀ ਕਰਵਾ ਦਿਆਂ, ਵਿਹਲੀ ਨਹੀਂ ਬੈਠ ਹੋਣਾ ਮੇਰੇ ਕੋਲੋਂ। ਪਰ ਕੰਮ ਛੋਟਾ ਦਸੀਂ ਭੈਣੇ, ਅਸੀਂ ਤੁਹਾਡੇ ਨਾਲੋਂ ਨੀਵੀਂ ਜਾਤ ਦੇ ਆਂ, ਡੂਮ ਆ ਭੈਣੇ, ਤੇਰੇ ਤੋਂ ਕਾਹਦਾ ਓਹਲਾ। ਜਾ ਨੀ, ਤੇਰੇ ਸੱਜ ਵਿਆਹੀਏ, ਕਰਤੀ ਨਾ ਬਗਾਨਿਆਂ ਵਾਲੀ ਗੱਲ, ਨਾਲ ਭੈਣ ਕਹਿੰਨੀ ਏ, ਨਾਲੇ ਨੀਵੇਂ ਉੱਚੇ ਦੀਆਂ ਗੱਲਾਂ ਕਰਦੀ ਏ। ਚੱਲ ਆ ਰੋਟੀਆਂ ਚੋਪੜ ਦੇ। ਬਚਨ ਕੌਰ ਥੋੜਾ ਰੋਸਾ ਕਰਦੀ ਬੋਲੀ। ਉਹਨੇ ਕੋਲ ਪਏ ਮੱਖਣੀ ਵਾਲੇ ਕੁੱਜੇ ਚੋਂ ਚਾਰੇ ਉਂਗਲਾਂ ਮੱਖਣ ਨਾਲ ਲਬੇੜੀਆਂ ਤੇ ਛਾਬੇ 'ਚ ਪਈਆਂ ਰੋਟੀਆਂ ਚੋਪਣ ਲੱਗੀ। ਲਿਆ ਭੈਣੇ, ਦੁੱਧ ਵੀ ਰਿੜਕ ਦੇਵਾਂ ਫੇਰ। ਉਹ ਇਸ ਤੋਂ ਅੱਗੇ ਉਹਨੂੰ ਸਮਝ ਨਹੀਂ ਸੀ ਆ ਰਹੀ ਕਿ ਘਰ ਵਾਲੇ ਨੂੰ ਕੀ ਆਖ ਬੁਲਾਵੇ। ਕੋਈ ਧੀ ਪੁੱਤ ਨਹੀਂ ਸੀ, ਨਹੀਂ ਤਾਂ ਉਹਨਾਂ ਦਾ ਅੱਬਾ ਸ਼ਬਦ ਵਰਤ ਦਿੰਦੀ। ਅਰਜਨ ਦਾ ਉਹ ਚਾਚਾ ਸੀ ਜਾਂ ਭਰਾ, ਇਹ ਫਾਤਿਮਾ ਨੂੰ ਪਤਾ ਨਹੀਂ ਸੀ। ਇਸ ਤੋਂ ਅੱਗੇ ਉਹ ਸੰਗ ਜੀ ਗਈ। ਅੱਛਾ, ਕਰੀਮੂ ਉੱਠਣ ਵਾਲਾ ਹੋਣਾ। ਬਚਨੋਂ ਹੱਸਦੀ ਬੋਲੀ, ਆਹੋ ਭੈਣੇ, ਮੈਨੂੰ ਪਤਾ ਹੀ ਨਹੀਂ ਤੁਹਾਡਾ ਕੀ ਲੱਗਦਾ। ਫਾਤਿਮਾ ਫਿਰ ਸੰਗਦੀ ਬੋਲੀ, ਤੂੰ ਅੱਗੇ ਤੋਂ ਅਰਜਨ ਦਾ ਚਾਚਾ ਕਹਿ ਲਿਆ ਕਰ। ਕਿਵੇਂ ਸੰਗਦੀ ਨੇ ਮੂੰਹ ਲਾਲ ਕੀਤਾ। ਸੱਚ, ਤੂੰ ਆਪਦਾ ਨਾਂ ਨਹੀਂ ਦੱਸਿਆ? ਮੇਰਾ ਨਾਂ ਫਾਤਿਮਾ ਭੈਣੇ, ਉਹਦਾ ਪੇਕੇ ਪਿੰਡ ਫੱਤੂ ਹੀ ਕਹਿੰਦੇ ਸੀ ਸਾਰੇ। ਉਹਨੇ ਕੋਲ ਪਈ ਮਧਾਣੀ ਚੱਕ ਕੇ ਰੇੜਕਣੇ ਚੋਂ ਪਾ ਲਈ। ਉੱਪਰ ਦੀ ਨੇਤਰਾ ਪਾ ਕੇ ਦੋਵੇਂ ਪੈਰ ਡਾਹੀ ਨੂੰ ਲਾ ਕੇ ਪੀੜ੍ਹੀ ਥੋੜੀ ਪਿੱਛੇ ਕਰਦੀ ਦੁੱਧ ਰਿੜਕਣ ਲੱਗੀ। ਰਿੜਕਣੇ ਚੋਂ ਸ਼ਰਲ ਸ਼ਰਲ ਦੀਆਂ ਪਿਆਰੀਆਂ ਜਿਹੀਆਂ ਧੁਨਾਂ ਉੱਠਣ ਲੱਗੀਆਂ ਤੇ ਅੱਗੇ ਪਿੱਛੇ ਹੁੰਦੀਆਂ ਬਾਹਾਂ ਚੋਂ ਛਣਕਦੀਆਂ ਕੱਚ ਦੀਆਂ ਚੂੜੀਆਂ ਮਿੱਠਾ ਜਿਹਾ ਰਸ ਘੋਲ ਰਹੀਆਂ ਸਨ ਕੰਨਾਂ ਵਿੱਚ। ਫਿਰ ਹੱਸਦੀ ਬੋਲੀ, ਭੈਣੇ ਤੂੰ ਵੀ ਕਹਿਣਾ ਕਿ ਅੱਗ ਲੈਣ ਆਈ ਘਰ ਦੀ ਮਾਲਕ ਬਣ ਬੈਠੀ। ਦੁੱਧ ਰਿੜਕਣ ਤੋਂ ਬਾਅਦ ਕੜਛੀ ਚੋਂ ਅੱਗ ਪਾ ਕੇ ਤੁਰਨ ਲੱਗੀ ਬੋਲੀ, ਭੈਣੇ ਮੱਖਣ ਆਪੇ ਕੱਢ ਲਵੀਂ, ਮੇਰੀ ਬੇਬੇ ਕਹਿੰਦੀ ਹੁੰਦੀ ਸੀ ਕਿਸੇ ਦੇ ਹੱਥੋਂ ਨਜ਼ਰ ਲੱਗ ਜਾਂਦੀ ਹੈ। ਉਹ ਹੱਸਦੀ ਹੋਈ ਦਰਵਾਜ਼ਿਓਂ ਬਾਹਰ ਹੋ ਗਈ। ਉਹਦੇ ਪੈਰੀਂ ਪਈਆਂ ਝਾਂਜਰਾਂ ਦੀ ਆਵਾਜ਼ ਗਲੀ ਵਿੱਚੋਂ ਆਉਂਦੀ ਰਹੀ। ਹਾਏ ਨੀ ਜਾਏ ਵੱਢੀ ਦਾ, ਮੈਨੂੰ ਚੇਤਾ ਹੀ ਨਹੀਂ ਰਿਹਾ। ਸੁੱਖ ਨਾਲ ਪਹਿਲੀ ਵਾਰ ਤਾਂ ਜਵਾਕੜੀ ਘਰ ਆਈ ਸੀ। ਤੇ ਵੇ ਅਰਜੁਨਾ, ਵੇ ਪੁੱਤ, ਪੁੱਤ ਬਣ ਕੇ ਆ ਕੌਲੀ ਦੇ ਕੇ ਆ ਫਾਤਮਾ ਦੇ ਘਰੇ। ਬਚਨ ਕੌਰ ਕੌਲੀ ਚੋਂ ਸ਼ੱਕਰ ਪਾ ਕੇ ਉੱਤੇ ਚੁਆਨੀ ਰੱਖ ਕੇ ਦਿੰਦੀ ਬੋਲੀ, ਪਰ ਬੇਬੇ ਮੈਂ ਉਹਨੂੰ ਕੀ ਕਹੂੰ ਜਾ ਕੇ? ਅਰਜਨ ਸਿੰਘ ਭੋਲਾ ਜਿਹਾ ਮੂੰਹ ਬਣਾਉਂਦਾ ਬੋਲਿਆ, ਕੁਝ ਨਹੀਂ, ਤੂੰ ਕਹੀਂ ਕਿ ਮਾਸੀ ਆ ਬੇਬੇ ਨੇ ਸ਼ਗਨ ਭੇਜਿਆ ਬਸ। ਅਰਜਨ ਸਿੰਘ ਆਪਣੀ ਮਾਂ ਤੋਂ ਸ਼ੱਕਰ ਵਾਲੀ ਕੌਲੀ ਫੜ ਕੇ ਫਾਤਿਮਾ ਦੇ ਘਰ ਜਾ ਵੜਿਆ। ਬਿਨਾਂ ਬੂਹੇ ਵਾਲਾ ਘਰ, ਪਸ਼ੂ ਡੰਗਰ ਤੋਂ ਬਾਹਰ ਚੋਂ ਲਾਇਆ ਇੱਕ ਵੱਡਾ ਸਾਰਾ ਲੱਕੜ ਦਾ ਟੰਬਾ। ਸੱਜੇ ਹੱਥ ਵਿਹੜੇ ਚੋਂ ਬੰਨੀਆਂ ਛੇ ਸੱਤ ਬੱਕਰੀਆਂ ਪਰਾਂ ਖੁਰਲੀ ਤੇ ਸੁੱਕੀ ਪਰਾਲੀ ਚੋਂ ਮੂੰਹ ਮਾਰ ਰਹੀ ਖੜੀ ਇੱਕ ਮੱਝ, ਉਹਨਾਂ ਤੋਂ ਥੋੜਾ ਹਟਵਾਂ ਮੰਜੇ ਤੇ ਖੇਸ ਲੈ ਕੇ ਪਿਆ ਕਰੀਮੂ। ਨਾਲ ਹੀ ਪਰਾਂ ਲੱਗਿਆ ਇੱਕ ਤੂਤ ਦਾ ਬੂਟਾ ਜਿਸ ਤੇ ਸਿਰਫ ਪੱਤੇ ਹੀ ਸਨ। ਸਾਹਮਣੇ ਕੱਚਾ ਜਿਹਾ ਇੱਕ ਕੋਠੜਾ, ਕਮਰੇ ਦੇ ਮੂਹਰੇ ਕੱਚੀ ਕੰਧੋਲੀ ਵਾਲਾ ਚੌਂਤਰਾ ਜਿਸ ਵਿੱਚ ਬਣੇ ਹਾਰੇ ਚੋਂ ਧੂੰਆਂ ਨਿਕਲ ਰਿਹਾ ਸੀ। ਸ਼ਾਇਦ ਫਾਤਮਾ ਨੇ ਬਚਨ ਕੌਰ ਤੋਂ ਲਿਆਂਦੀ ਅੱਗ ਹਾਰੇ ਚੋਂ ਪਾ ਦਿੱਤੀ ਸੀ ਤੇ ਉੱਪਰ ਕਾਣਨੀ ਰੱਖਦੀ। ਫਾਤਮਾ ਨੇ ਜਦ ਪਿੱਛੇ ਭੌਂ ਕੇ ਦੇਖਿਆ ਤਾਂ ਅਰਜਨ ਖੜਾ ਸੀ। ਆ ਜਾ ਮੇਰਾ ਪੁੱਤ, ਆ ਜਾ ਲੰਘਿਆ ਅੱਗੇ, ਇੱਥੇ ਕਿਉਂ ਰੁਕ ਗਿਆ? ਫਾਤਮਾ ਉਹਨੂੰ ਹੱਥ ਦੇ ਇਸ਼ਾਰੇ ਨਾਲ ਕੋਲ ਬੁਲਾਉਂਦੀ ਬੋਲੀ। ਅਰਜਨ ਸਿਉਂ ਫਾਤਮਾ ਕੋਲ ਚੌਂਤੇ ਤੇ ਚਲਾ ਗਿਆ। ਮਾਸੀ, ਬੇਬੇ ਨੇ ਆ ਸ਼ਗਨ ਘੱਲਿਆ। ਫਾਤਮਾ ਨੇ ਘੁੱਟ ਕੇ ਅਰਜਨ ਨੂੰ ਸੀਨੇ ਨਾਲ ਲਾ ਲਿਆ। ਬੈਠ ਪੁੱਤ, ਬਹਿ ਜਾ ਮਾਂ ਸਦਕੇ। ਉਹਨੇ ਅਰਜਨ ਨੂੰ ਪੀੜ੍ਹੀ ਤੇ ਬਿਠਾ ਲਿਆ। ਪਿੱਤਲ ਦੇ ਪਤੀਲੇ 'ਚੋਂ ਦੁੱਧ ਗਰਮ ਕਰਕੇ ਗਲਾਸ 'ਚੋਂ ਪਾ ਕੇ ਅਰਜਨ ਨੂੰ ਫੜਾਇਆ। ਅੰਦਰੋਂ ਪੀਪੇ 'ਚੋਂ ਕੱਢ ਕੇ ਦੋ ਖੋਏ ਦੀਆਂ ਪਿੰਨੀਆਂ ਅਰਜਨ ਮੂਹਰੇ ਰੱਖ ਦਿੱਤੀਆਂ। ਲੈ ਖਾ ਮੇਰਾ ਸੋਹਣਾ ਪੁੱਤ, ਉਹ ਅਰਜਨ ਦਾ ਮੂੰਹ ਚੁੰਮਦੀ ਬੋਲੀ। ਫਿਰ ਸ਼ੱਕਰ ਵਾਲੀ ਕੌਲੀ ਖਾਲੀ ਕਰਕੇ ਉਹਦੇ ਚੋਂ ਹੀ ਚਾਰ ਪਿੰਨੀਆਂ ਪਾ ਕੇ ਫੜਾਉਂਦੀ ਬੋਲੀ, ਆ ਬੇਬੇ ਨੂੰ ਦੇ ਦੇਈਂ ਪੁੱਤ, ਖਾਲੀ ਭਾਂਡਾ ਨਹੀਂ ਮੋੜਦੇ ਹੁੰਦੇ। ਵਕਤ ਬੀਤਣ ਲੱਗਾ। ਫਾਤਮਾ ਦੇ ਵਿਆਹ ਨੂੰ ਦੋ ਸਾਲ ਹੋ ਚੱਲੇ ਸਨ, ਪਰ ਉਹਦੇ ਘਰ ਕੋਈ ਧੀ ਪੁੱਤ ਨਹੀਂ ਸੀ ਹੋਇਆ। ਆਂਢ ਗੁਆਂਢ ਦੀਆਂ ਬੁੜੀਆਂ ਨੇ ਉਹਨੂੰ ਮਿਹਣੇ ਮਾਰਨੇ ਸ਼ੁਰੂ ਕਰ ਦਿੱਤੇ ਸਨ। ਜਦ ਉਹਨੇ ਗਲੀ ਚੋਂ ਲੰਘਣਾ, ਅਗਰ ਕਿਸੇ ਦੀ ਨੂੰਹ ਧੀ ਦੇ ਜਵਾਕ ਹੋਣ ਵਾਲਾ ਹੁੰਦਾ, ਉਹ ਆਪਣੀ ਨੂੰਹ ਧੀ ਨੂੰ ਆਵਾਜ਼ ਦਿੰਦੀ, ਕਹਿੰਦੀ, ਨੀ ਧੀਏ ਅੰਦਰ ਹੋ ਜਾ, ਫਾਤਮਾ ਉਂਤਰੀ ਆਉਂਦੀ ਆ, ਵੇਖੀ ਕਿਤੇ ਪਰਛਾਵਾਂ ਪੈ ਜੇ ਇਹਦਾ। ਘਰ ਜਾ ਕੇ ਫਾਤਮਾ ਮੰਜੇ ਤੇ ਮੂਧੇ ਮੂੰਹ ਡਿੱਗ ਪੈਂਦੀ, ਜੁੱਲੜਾਂ 'ਚ ਮੂੰਹ ਦੇ ਕੇ ਕਿੰਨਾ ਕਿੰਨਾ ਚਿਰ ਰੋਂਦੀ ਰਹਿੰਦੀ। ਇੱਕ ਦਿਨ ਕੁਹਾੜੀ ਚੁੱਕ ਕੇ ਕਰੀਮੂ ਨੇ ਵਿਹੜੇ ਵਿਚਲੇ ਤੂਤ ਦੇ ਬੂਟੇ ਨੂੰ ਵੱਢਣਾ ਸ਼ੁਰੂ ਕਰ ਦਿੱਤਾ। ਫਾਤਮਾ ਨੇ ਪੁੱਛਿਆ, ਕਿਉਂ ਵੱਢ ਰਹੇ ਹੋ ਬੂਟੇ ਨੂੰ? ਕਰੀਮੂ ਗੁੱਸੇ 'ਚ ਬੋਲਿਆ, ਜਿਹੜੇ ਬੂਟੇ ਨੂੰ ਫਲ ਨਾ ਲੱਗੇ ਉਹ ਔਂਤਰੀ ਤੀਵੀਂ ਵਰਗਾ ਹੁੰਦਾ, ਐਵੇਂ ਸਾਲਾ ਘਰ 'ਚੋਂ ਥਾਂ ਘੇਰਦਾ, ਫਾਇਦਾ ਉਹਦਾ ਕੱਖ ਨਹੀਂ ਹੁੰਦਾ। ਫਾਤਮਾ ਚੁੱਪਚਾਪ ਅੰਦਰ ਵੜ ਗਈ। ਕਰੀਮੂ ਦੀ ਗੱਲ ਉਸ ਦਾ ਕਾਲਜਾ ਚੀਰ ਗਈ। ਸਰਾਣੇ 'ਚੋਂ ਮੂੰਹ ਦੇ ਕੇ ਰੋਂਦੀ ਰਹੀ, ਨਾਲੇ ਰੱਬ ਨੂੰ ਮਿਹਣੇ ਮਾਰਦੀ ਰਹੀ। ਐ ਮੇਰੇ ਅੱਲਾ, ਕੀ ਮਾੜਾ ਕੀਤਾ ਮੈਂ ਤੇਰਾ? ਤੂੰ ਤਾਂ ਖੁਦਾ ਏ, ਤੇਰੇ ਘਰ ਘਾਟਾ ਤਾਂ ਨਹੀਂ ਕਿਸੇ ਚੀਜ਼ ਦਾ, ਤੇਰਾ ਕੀ ਜਾਂਦਾ ਜਿਸ ਨਿਮਾਣੀ ਦੀ ਕੁੱਖ ਹਰੀ ਕਰ ਦੇਵੇਂ। ਮੇਰੀ ਚੰਦਰੀ ਦੇ ਪੇਕੇ ਘਰ ਵੀ ਕੋਈ ਨਹੀਂ। ਖਾਲਾ ਨੇ ਪਾਲਿਆ ਤੇ ਆਪਣੇ ਭਰਾ ਦੇ ਪੁੱਤ ਨਾਲ ਵਿਆਹ ਤੈਅ ਕਰ ਦਿੱਤਾ ਸੀ ਬਚਪਨ ਵਿੱਚ ਹੀ। ਹੁਣ ਆਪ ਵੀ ਇਸ ਜਹਾਨੋਂ ਚਲੀ ਗਈ, ਜਿਸ ਦੇ ਮਰਨ ਤੋਂ ਬਾਅਦ ਕਰੀਮੂ ਫਾਤਮਾ ਦਾ ਮਕਲਾਵਾ ਲੈ ਆਇਆ ਸੀ। ਕਰੀਮੂ ਫਾਤਮਾ ਦੇ ਸਕੇ ਮਾਮੇ ਦਾ ਮੁੰਡਾ ਸੀ। ਫਾਤਮਾ ਰੋਂਦੀ ਹੋਈ ਸੋਚ ਰਹੀ ਸੀ ਕਿ ਔਰਤ ਨਾਲ ਬੱਚੇ ਜੰਮਣ ਕਰਕੇ ਵਿਆਹ ਕੀਤਾ ਜਾਂਦਾ, ਇਸ ਤੋਂ ਵੱਧ ਉਸ ਦੀ ਕੋਈ ਹੋਰ ਔਕਾਤ ਨਹੀਂ ਹੁੰਦੀ ਘਰ ਚੋਂ। ਅੱਗੇ ਤਾਂ ਲੋਕ ਮਿਹਣੇ ਦਿੰਦੇ ਸੀ, ਪਰ ਉਹ ਤਾਂ ਬੇਗਾਨੇ ਸੀ। ਮੇਰੇ ਖੁਦਾ, ਪਰ ਅੱਜ ਤਾਂ ਘਰੋਂ ਵੀ ਮਿਹਣਾ ਮਾਰ ਦਿੱਤਾ ਗਿਆ ਮੈਨੂੰ ਔਂਤਰੀ ਹੋਣ ਦਾ। ਮੇਰੇ ਘਰ ਵੀ ਕੋਈ ਦੀਵਾ ਜਗਾਉਣ ਵਾਲਾ ਜੀ ਭੇਜ ਦੇ ਖੁਦਾ।
ਉਹਨੇ ਪੂਰੀ ਤਰ੍ਹਾਂ ਮੂੰਹ ਸਰਾਣੇ ਵਿੱਚ ਘੁੱਟ ਲਿਆ ਤਾਂ ਕਿ ਰੋਣ ਦੀ ਆਵਾਜ਼ ਬਾਹਰ ਨਾ ਨਿਕਲੇ। ਕਰੀਮੂ ਤੂਤ ਵੱਢਦਾ ਮੁੜਕੋ ਮੁੜਕੀ ਹੋਇਆ ਫਾਤਿਮਾ ਨੂੰ ਪਾਣੀ ਦਾ ਗਲਾਸ ਫੜਾਉਣ ਲਈ ਆਵਾਜ਼ਾਂ ਮਾਰ ਰਿਹਾ ਸੀ, ਪਰ ਫਾਤਿਮਾ ਤਾਂ ਅੰਦਰ ਸਰਾਣੇ 'ਚ ਮੂੰਹ ਦੇ ਕੇ ਆਪਣੇ ਕਰਮਾਂ ਨੂੰ ਰੋ ਰਹੀ ਸੀ। ਜਦ ਫਾਤਿਮਾ ਨੂੰ ਨਾ ਸੁਣਿਆ ਤਾਂ ਕਰੀਮੂ ਨੇ ਉਸੇ ਤੂਤ ਦੀ ਇੱਕ ਸ਼ਮਕ ਤੋੜੀ ਤੇ ਗੁੱਸੇ ਵਿੱਚ ਅੰਦਰ ਆ ਗਿਆ। ਫਾਤਿਮਾ ਮੂਧੇ ਮੂੰਹ ਪਈ ਹੋਈ ਸੀ। ਉਹਨੇ ਤੂਤ ਦੀ ਸ਼ਮਕ ਉਹਦੇ ਪਿੰਡੇ ਤੇ ਵਰਾਉਣੀ ਸ਼ੁਰੂ ਕਰ ਦਿੱਤੀ। ਫਾਤਿਮਾ ਨੇ ਮੂੰਹ ਹੋਰ ਸਰਾਣੇ 'ਚੋਂ ਘੁੱਟ ਲਿਆ ਤਾਂ ਕਿ ਉਹਦੀ ਚੀਕ ਨਾ ਨਿਕਲੇ। ਪਤਾ ਨਹੀਂ ਕਰੀਮੂ ਨੇ ਕਿੰਨਾ ਕੁ ਕੁੱਟਿਆ ਉਸ ਪਰੀਆਂ ਵਰਗੀ ਫਾਤਿਮਾ ਨੂੰ। ਫਿਰ ਇਹ ਬੋਲਦਾ ਘਰੋਂ ਨਿਕਲ ਗਿਆ, ਸਾਲੇ ਦੀ ਔਂਤਰੀ ਤੀਵੀਂ ਇੱਕ ਜਵਾਕ ਨਹੀਂ ਜੰਮ ਸਕਦੀ, ਲੋਕ ਮੈਨੂੰ ਮਿਹਣੇ ਮਾਰਦੇ ਆ, ਆਖੇ ਭਾਈ ਕਰੀਮੂ ਚੋਂ ਕੋਈ ਕੱਖ ਕੰਡਾ ਨਹੀਂ ਹੋਣਾ, ਸਾਲੀ ਕੁੱਤੀ ਤੀਵੀਂ ਨੇ ਮੇਰੀ ਵੀ ਥੂ ਥਾ ਕਰਵਾਤੀ ਸਾਰੇ ਥਾਂ। ਅਰਜੁਨ ਹੁਣ ਅੱਠ ਕੁ ਸਾਲ ਦਾ ਹੋ ਗਿਆ ਸੀ। ਉਹ ਕੁਝ ਲੈਣ ਫਾਤਿਮਾ ਘਰੇ ਆਇਆ ਸੀ। ਫਾਤਿਮਾ ਉਸੇ ਤਰ੍ਹਾਂ ਮੂਧੇ ਮੂੰਹ ਪਈ ਰੋ ਰਹੀ ਸੀ। ਅਰਜੁਨ ਦੇ ਆਉਣ ਤੇ ਉਹ ਮਸਾਂ ਉੱਠੀ। ਆ ਜਾ ਪੁੱਤ, ਕਿਵੇਂ ਆਇਆ? ਐਨੀ ਗੱਲ ਕਹਿੰਦਿਆਂ ਫਾਤਿਮਾ ਨੇ ਚੀਸ ਵੱਟ ਲਈ। ਉਹਦੇ ਪਿੰਡੇ ਤੇ ਪਈਆਂ ਲਾਸ਼ਾਂ ਚੋਂ ਦਰਦ ਉੱਠ ਰਿਹਾ ਸੀ। ਮਾਸੀ, ਬੇਬੇ ਨੇ ਦਾਲ ਦੀ ਕੌਲੀ ਮੰਗਵਾਈ ਆ, ਧੋਤੀ ਮੂੰਗੀ ਦੀ। ਫਾਤਿਮਾ ਮਸਾਂ ਹੀ ਮੰਜੇ ਤੋਂ ਉੱਠੀ। ਇੱਕ ਮਿੱਟੀ ਦੇ ਤੋੜੇ ਦਾ ਚੱਪਣ ਚੱਕ ਕੇ ਉਸ ਵਿੱਚੋਂ ਦਾਲ ਦੀ ਕੌਲੀ ਭਰ ਕੇ ਅਰਜੁਨ ਨੂੰ ਫੜਾ ਦਿੱਤੀ। ਆਪ ਫੇਰ ਮੰਜੇ ਤੇ ਲੰਮੀ ਪੈ ਗਈ। ਅਰਜੁਨ ਨੇ ਘਰ ਆ ਕੇ ਆਪਣੀ ਮਾਂ ਨੂੰ ਦੱਸਿਆ, ਬੇਬੇ, ਲੱਗਦਾ ਚਾਚੇ ਕਰੀਮੂ ਨੇ ਅੱਜ ਫੇਰ ਮਾਸੀ ਨੂੰ ਬਹੁਤ ਕੁੱਟਿਆ, ਉਹ ਅੰਦਰ ਪਈ ਰੋਈ ਜਾਂਦੀ ਸੀ। ਬਚਨ ਕੌਰ ਦੀਆਂ ਅੱਖਾਂ ਭਰ ਆਈਆਂ। ਪਹਿਲਾਂ ਵੀ ਕਰੀਮੂ ਕਈ ਵਾਰ ਫਾਤਿਮਾ ਨੂੰ ਬਿਨਾਂ ਗੱਲੋਂ ਕੁੱਟ ਸਿੱਟਦਾ ਸੀ। ਪੁੱਤ, ਹੋਰ ਤਾਂ ਨਹੀਂ ਬੋਲੀ ਕੁਝ ਮਾਸੀ ਤੇਰੀ? ਬਚਨੋਂ ਨੇ ਅੱਖਾਂ ਪੂੰਝਦਿਆਂ ਪੁੱਛਿਆ। ਨਹੀਂ ਬੇਬੇ, ਹੋਰ ਤਾਂ ਨਹੀਂ ਕਿਹਾ ਕੁਛ ਮਾਸੀ ਨੇ। ਬੇਬੇ, ਚਾਚਾ ਕਰੀਮੂ ਮਾਸੀ ਨੂੰ ਕੁੱਟਦਾ ਕਿਉਂ ਆ? ਬਸ ਪੁੱਤ, ਜਦੋਂ ਹੋਰ ਕਿਤੇ ਵੱਸ ਨਾ ਚੱਲੇ ਸਾਰਾ ਗੁੱਸਾ ਘਰ ਵਾਲੀ ਤੇ ਕੱਢ ਦਿਓ, ਨਾਲੇ ਕੰਧ ਤੇ ਤੀਵੀਂ ਨੇ ਕਿਹੜਾ ਅੱਗੋਂ ਬੋਲਣਾ ਹੁੰਦਾ।